ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ Kuldeep Vlogs ਤੇ। ਉਮੀਦ ਕਰਦੇ ਜੀ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ ਬਖਸ਼ੇ ਜੀ। ਤੇ ਆਪਾਂ ਲੱਗੇ ਸੀ ਜੀ ਅੱਜ ਦਾ ਵਲੌਗ ਹੁਣ ਸ਼ੁਰੂ ਕਰਨ। ਤੇ ਅੱਜ ਦੇ ਵਲੌਗ 'ਚ ਆਪਾਂ ਸ਼ਾਮ ਦੇ ਕੰਮ ਧੰਦੇ ਕਰਾਂਗੇ। ਸੁਬਾਹ ਟਾਈਮ ਨਹੀਂ ਲੱਗਿਆ ਤੇ ਕਈ ਦਿਨ ਹੋ ਗਏ ਜੀ ਆਪਾਂ ਵਲੌਗ ਵੀ ਨਹੀਂ ਪਾ ਸਕੇ, ਉਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਤੇ ਮੇਰੀ ਨਾ ਬੇਟੀ ਬਿਮਾਰ ਹੋ ਗਈ ਸੀਗੀ ਜੀ, ਤੇ ਫਿਰ 2 ਦਿਨ ਅਸੀਂ ਦਾਖਲ ਰੱਖੀ, ਤੇ ਤਾਂ ਕਰਕੇ ਨਾ ਵੀ ਫਿਰ ਆਪਾਂ ਤੋਂ ਵਲੌਗ ਨਹੀਂ ਪਾਇਆ ਗਿਆ, ਕਈ ਦਿਨ ਕੋਈ ਵੀਡੀਓ ਨਹੀਂ ਬਣਾਈ ਗਈ। ਤੇ ਵੈਸੇ ਹੁਣ ਠੀਕ ਆ, ਮਹਾਰਾਜ ਦੀ ਕਿਰਪਾ ਨਾਲ ਠੀਕ ਹੋ ਗਏ ਵਧੀਆ। ਤੇ ਹੁਣ ਆਪਾਂ ਵੀ ਹਰ ਰੋਜ਼ ਵੀਡੀਓ ਪਾਇਆ ਕਰਾਂਗੇ ਅੱਗੇ ਵਾਂਗੂ। ਤੇ ਤਾਂ ਕਰਕੇ ਆਪਾਂ ਤੋਂ ਨਾ ਵੀ 3-4 ਦਿਨ ਪਾਇਆ ਨਹੀਂ ਗਿਆ, ਕਿਉਂ ਪਹਿਲਾਂ ਹਸਪਤਾਲ 'ਚ ਲੰਘ ਗਏ 2 ਦਿਨ, ਤੇ ਫਿਰ ਵੀ 2-3 ਦਿਨ ਘਰੇ ਵੀ ਹੁਣ ਕੇਅਰ ਜੀ ਕਰਨੀ ਜ਼ਰੂਰੀ ਹੁੰਦੀ ਆ ਹਨਾ, ਆ ਕੇ ਵੀ ਆਪ ਨੂੰ ਵੀ ਥਕਾਵਟ ਜੀ ਮਹਿਸੂਸ ਹੁੰਦੀ ਆ ਹਸਪਤਾਲ 'ਚੋਂ ਆ ਕੇ। ਤੇ ਇਸ ਕਰਕੇ ਨਾ ਆਪਾਂ ਵੀ ਵਲੌਗ ਨਹੀਂ ਬਣਾ ਸਕੇ, ਤੇ ਹੁਣ ਆਪਾਂ ਹਰ ਰੋਜ਼ ਬਣਾਇਆ ਕਰਾਂਗੇ।
ਮੈਂ ਵੇਖ ਦਿੰਨੀ ਆ ਫਿਰ ਆਟਾ ਗੁੰਨ ਕੇ। ਉਹਨੇ ਤੂੰ ਆਹ ਬੂਜਰਾਬਾ ਪਾ ਲਾ ਹਨਾ। ਮੈਂ ਰੱਖੀ ਤਾਂ ਸੀ ਪੁੱਤ, ਆਹ ਸਟੈਂਡ ਟੰਗੀ ਵੀ, ਆਹ ਜਿਹੜਾ ਕੂਲਰ ਕੋਲੇ ਸਟੈਂਡ ਲੱਗਿਆ ਵਾ, ਨਾਲੇ ਬੈਲਟ। ਹਾਂ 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 ਹਾਂ, ਮੈਂ ਦੱਸਿਆ ਸੀ ਨਾ, ਸਾਡੇ ਮਨਜੋਤ ਹੀ ਅੱਜ ਲੈ ਬੈਲਟ ਨਹੀਂ ਸੀ ਲੱਭਦੀ ਤੇ ਟਾਈ ਉਹ ਮੈਂ ਹੀ ਰੱਖਤੀਆਂ ਉਧਰ ਨੂੰ, ਤੇ ਫਿਰ ਮੈਂ ਭੁੱਲ ਗਈ, ਤੇ ਹੁਣ ਵਿਚਾਰਾ ਭਾਲਦਾ ਫਿਰਦਾ ਸੀਗਾ ਤੇ ਹੁਣ ਮਿਲ ਗਈਆਂ। ਤੇ ਅੱਜ ਤਾਂ ਨਾ ਪਤਾ ਨਹੀਂ ਕਿਵੇਂ ਹੋ ਗਿਆ, ਆਟਾ ਵੀ ਅੱਜ ਤਾਂ ਇਹਦੇ 'ਚ ਹੀ ਗੁੰਨਣਾ ਪਿਆ ਸਗਲੇ 'ਚ। ਅੱਗੇ ਪਰਾਂਤ 'ਚ ਗੁੰਨਦੇ ਹੁੰਦੇ ਆ ਇਸ ਵੇਲੇ ਵੀ ਸ਼ਾਮ ਨੂੰ ਇਹਦੇ ਵਿੱਚ ਗੁੰਨਦੇ ਹੁੰਦੇ ਆ, ਤੇ ਰਾਤ ਸਾਡੀ ਪਰਾਂਤ ਬਾਹਰ ਰਹਿ ਗਈ, ਪਤਾ ਨਹੀਂ ਕਿਵੇਂ ਚੇਤਾ ਹੀ ਭੁੱਲ ਗਿਆ ਚੱਕਣ ਦਾ। ਤੇ ਉਹ ਫਿਰ ਮੈਂ ਹੁਣ ਕਦੋਂ ਸਾਫ਼ ਕੀਤੀ ਧੋਤੀ ਹਨਾ, ਸੁੱਕਣੀ ਨਹੀਂ ਛੇਤੀ, ਤੇ ਮੈਂ ਕਿਹਾ ਚੱਲ ਇਹਦੇ ਵਿੱਚ ਹੀ ਗੁੰਨ ਲੈਨੇ ਆ। ਸ਼ਾਮ ਨੂੰ ਥੋੜਾ ਹੁੰਦਾ ਵੀ ਸਗਲੇ 'ਚ ਗੁੰਨ ਲਈਦਾ, ਤੇ ਸੁਬਾਹ ਜ਼ਿਆਦਾ ਹੁੰਦਾ ਵੀ ਪਰਾਂਤ 'ਚ ਗੁੰਨ ਲਈਦਾ। ਅੱਜ ਮੈਂ ਕਿਹਾ ਚਲੋ ਔਖੇ ਸੌਖੇ ਇਹਦੇ ਵਿੱਚ ਗੁੰਨ ਲੈਨੇ ਆ। ਫਿਰ ਆਪਾਂ ਇਹਦੇ 'ਚ ਹੀ ਲੱਗ ਗਏ ਅੱਜ ਗੁੰਨਣ, ਹੌਲੀ ਹੌਲੀ ਥੋੜਾ ਜਿਹਾ ਬਸ ਟਾਈਮ ਹੀ ਵੱਧ ਲੱਗੂਗਾ ਇਹਦੇ ਵਿੱਚ। ਫਿਰ ਆਪਾਂ ਬਣਾਵਾਂਗੇ ਰੋਟੀ ਇਹਨਾਂ ਦੇ ਸਕੂਲ ਜਾਣ ਵਾਸਤੇ। ਫੜਾਤਾ ਮਨਜੋਤ ਨੂੰ ਤੇਲ।
ਹੁਣ ਆਪਾਂ ਬਣਾਉਂਦੇ ਸੀ ਸਕੂਲ ਵਾਸਤੇ ਰੋਟੀ, ਤੇ ਪੇਪਰ ਹੁੰਦੇ ਵੈਸੇ ਖਾ ਕੇ ਤਾਂ ਜਾਣੀ ਉਹਨਾਂ ਨੇ ਵੀ, ਲੈ ਕੇ ਨਹੀਂ ਜਾਣੀ। ਇਸ ਵੇਲੇ ਇੱਕ ਇੱਕ ਪਰੌਂਠਾ ਖਾ ਜਾਂਦੇ ਹੁੰਦੇ ਆ। ਆਪਾਂ ਲਾਵਾਂਗੇ ਇੱਥੇ ਨੂਣ ਮਿਰਚ ਵਾਲੇ, ਸਬਜ਼ੀ ਵਾਲੇ ਉਹਨਾਂ ਨੇ ਲੈ ਕੇ ਨਹੀਂ ਜਾਣੇ, ਖਾ ਕੇ ਨਹੀਂ ਜਾਣੇ ਕਹਿੰਦੇ। ਬਸ ਦੋ ਪਰੌਂਠੇ ਲਾਉਣੇ ਆ, ਇੱਕ ਇੱਕ ਹੀ ਖਾਣਾ ਉਹਨਾਂ ਨੇ, ਬਸ ਦਹੀਂ ਦੇ ਨਾਲ ਖਾ ਲੈਣਗੇ ਨੂਣ ਮਿਰਚ ਵਾਲੇ, ਕਿਉਂਕਿ ਦੁਪਹਿਰ ਨੂੰ ਤਾਂ ਫਿਰ ਆ ਜਾਂਦੇ ਆ ਵੀ ਘਰੇ ਆ ਕੇ ਖਾ ਲੈਂਦੇ ਆ। ਇੱਕ ਦਿਨ ਵੀ ਆਉਂਦੇ ਹੋ ਗਏ ਛੋਟੇ ਜਿਹੇ, ਉਨੀ ਭੁੱਖ ਨਹੀਂ ਲੱਗਦੀ। ਬੱਚੇ ਤਾਂ ਫਿਰ ਪਹਿਲਾਂ ਹੀ ਬਹੁਤ ਘੱਟ ਰੋਟੀ ਖਾਂਦੇ ਆ ਤੇ ਸੁਬਾਹ ਤਾਂ ਬਾਹਲੀ ਸਦੇਹਾਂ ਬੈਨ ਆ ਜਾਂਦੀ ਕਰਕੇ ਨਾ ਭੁੱਖ ਨਹੀਂ ਲੱਗਦੀ। ਲਓ ਜੀ, ਦੋ ਪਰੌਂਠੇ ਆਪਣੇ ਬਣ ਗਏ, ਹੁਣ ਖਵਾ ਦਾਂਗੇ। ਸੁਬਾਹ ਤਾਂ ਨਾ ਬਸ ਲੜ ਕੇ ਹੀ ਬੱਚਿਆਂ ਨੂੰ ਖਵਾਉਣੀ ਪੈਂਦੀ ਹੈ ਰੋਟੀ, ਕਿਉਂ ਟਾਈਮ ਨਾ ਫਲ ਫਰੂਟ ਨੂੰ ਕਹਿ ਦਿੰਦੇ ਆ, ਸੁਬਾਹ ਸੁਬਾਹ ਜੀ ਕਰਦਾ ਵੀ ਕੋਈ ਖਾਣ ਨੂੰ। ਤੇ ਇੱਕ ਇੱਕ ਪਰੌਂਠਾ ਤਾਂ ਹਜੇ ਦਹੀਂ ਦੇ ਨਾਲ ਨੂਣ ਮਿਰਚ ਵਾਲਾ ਖਾ ਲੈਂਦੇ ਆ। ਹੁਣ ਆਪਾਂ ਲੱਗ ਗਏ ਸੀ ਚਾਹ ਬਣਾਉਣ ਦੁਪਹਿਰ ਦੀ, ਤੇ 12:45 ਦਾ ਟਾਈਮ ਹੋ ਗਿਆ। ਤੇ ਆਪਾਂ ਚਾਹ ਬਣਾਈ ਹੈ ਜੀ ਥੋੜਾ ਜਿਹਾ ਗੁੜ ਪਾ ਕੇ ਤੇ ਖੰਡ ਪਾ ਕੇ, ਕਿਉਂਕਿ ਇਕੱਲੀ ਖੰਡ ਦੀ ਨਾ ਚਾਹ ਸਵਾਦ ਜਿਹੀ ਨਹੀਂ ਲੱਗਦੀ ਗੀ, ਪਤਲੀ ਜਿਹੀ ਲੱਗਦੀ ਹੈ, ਤੇ ਗੁੜ ਪਾ ਕੇ ਵੀ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਬਣਾਉਣ ਲੱਗੇ ਸੀ ਚਾਹ, ਤੇ ਰੋਟੀ ਬੱਚੇ ਕਹਿੰਦੇ ਵੀ ਖਾਣੀ ਨੀ ਗੀ, ਤੇ ਫਿਰ ਕਹਿੰਦੇ ਇਕੱਲੀ ਚਾਹ ਹੀ ਪੀਣੀ ਆ। ਤੇ ਹੁਣ ਆਪਾਂ ਚਾਹ ਪੀ ਕੇ ਤੇ ਫਿਰ ਪਾਵਾਂਗੇ ਪੱਠੇ ਪੁੱਠੇ ਪਸ਼ੂਆਂ ਨੂੰ, ਤੇ ਨਾਲ ਲੱਗਦੇ ਸਿੱਟ ਆਵਾਂਗੇ। ਤੇ ਉਸ ਤੋਂ ਬਾਅਦ ਫਿਰ ਸਬਜ਼ੀ ਪਾਣੀ ਦਾ ਕਰਾਂਗੇ ਆਪਾਂ। ਹਾਂਜੀ, ਚਾਹ ਆਪਣੀ ਉਬਲ ਗਈ ਸੀ, ਦੁੱਧ ਪਾਤਾ। ਹੁਣ ਆਪਾਂ ਬਸ ਉਬਾਲੇ ਤੋਂ ਬਾਅਦ ਫਿਰ ਆਪਾਂ ਫੜਾ ਦਿਆਂਗੇ ਬੱਚਿਆਂ ਨੂੰ ਤੇ ਮੰਮੀ ਨੂੰ ਤੇ ਉਹਨਾਂ ਦੇ ਡੈਡੀ ਨੂੰ। ਤੇ ਵੀਡੀਓ ਕਿਵੇਂ ਲੱਗੀ ਜੀ ਜ਼ਰੂਰ ਦੱਸਣਾ। ਵੀਡੀਓ ਆਪਾਂ ਛੋਟੀ ਜਿਹੀ ਬਣਾਈ ਹੈ ਜੀ ਅੱਜ, ਤੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਤੇ ਜੇ ਨਵੇਂ ਹੋ ਤਾਂ ਵੀਡੀਓ ਨੂੰ
ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਪਾਂ ਜੀ ਬਲੌਗ ਦਾ ਅੱਜ ਐਂਡ ਇੱਥੇ ਹੀ ਕਰਦੇ ਆ, ਕਿਉਂਕਿ ਅੱਜ ਆਪਾਂ ਥੱਕੇ ਜਿਹੇ ਪਏ ਸੀ। ਇਹ ਦਵਾਈ ਦੁਬਾਰਾ ਦਵਾ ਕੇ ਲਿਆਂਦੀ ਅਰਸ਼ ਨੂੰ, ਤੇ ਤਾਂ ਕਰਕੇ ਨਾ ਥਕਾਵਟ ਜੀ ਆਉਣ ਜਾਣ ਦੇ ਵਿੱਚ ਐਂ ਜੇ ਹੋ ਜਾਈਦਾ। ਤੇ ਫਿਰ ਆਪਾਂ ਕੱਲ ਨੂੰ ਮਿਲਦੇ ਹਾਂ ਸੋਹਣੇ ਜਿਹੇ ਬਲੌਗ ਦੇ ਨਾਲ। ਧੰਨਵਾਦ ਜੀ।